ਹੋਤੀ ਮਰਦਾਨ ਦੀ ਸਾਖੀ। ਬ੍ਰਹਮ ਗਿਆਨੀ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਸਾਰੇ ਭੇਖਾਂ ਦੇ ਸਾਧੂਆਂ ਵਿੱਚ ਪ੍ਰਸਿੱਧ ਸਨ। ਪਠਾਨੀ ਇਲਾਕਾ ਤਾਂ ਆਪ ਜੀ ਨੂੰ ਸਾਖਿਆਤ ਖੁਦਾ ਦਾ ਸਰੂਪ ਮੰਨਦਾ ਸੀ। ਆਪ ਜੀ ਦਾ ਪਵਿੱਤਰ ਜਨਮ ਕਾਜੀਆਂ ਨਗਰ, ਜੋ ਜ਼ਿਲ੍ਹਾ ਰਾਵਲਪਿੰਡੀ ਤੋਂ ਤੀਹ ਮੀਲ, ਗੁੱਜਰ ਖਾਨ ਤਹਿਸੀਲ ਤੋਂ ਛੇ ਮੀਲ ਦੀ ਦੂਰੀ ਤੇ ਸੀ, ਅਠਾਰਾਂ ਸੌ ਤਿਰਾਸੀ ਈਸਵੀ ਨੂੰ ਸਰਦਾਰ ਕਿਰਪਾ ਸਿੰਘ ਜੀ ਦੇ ਘਰ ਮਾਤਾ ਰੂਬੀ ਕੌਰ ਜੀ ਦੀ ਕੁੱਖੋਂ ਹੋਇਆ। ਵੱਡਿਆਂ ਹੋ ਕੇ ਕੁਝ ਸਮਾਂ ਗਾਈਡ ਰਸਾਲੇ ਵਿੱਚ ਨੌਕਰੀ ਕੀਤੀ। ਜਦੋਂ ਰਾਤ ਦੇ ਸਮੇਂ ਆਪ ਜੀ ਸਮਾਧੀ ਲਾ ਕੇ ਬੈਠੇ ਸਨ ਤਾਂ ਨਿਰੰਕਾਰ ਜੀ ਆਪ ਇਹਨਾਂ ਦਾ ਸਰੂਪ ਧਾਰ ਕੇ ਫੌਜੀ ਵਰਦੀ ਪਹਿਨ ਕੇ ਪਹਿਰੇ ਤੇ ਆ ਖੜੋ ਗਏ ਤੇ ਡਿਊਟੀ ਭੁਗਤਾਈ। ਸਵੇਰੇ ਪਤਾ ਲੱਗਣ ਤੇ ਆਪ ਜੀ ਨੇ ਅਸਤੀਫਾ ਦੇ ਕੇ ਨਾਮ ਕਟਵਾ ਲਿਆ ਅਤੇ ਕਲਪਾਨੀ ਨਦੀ ਦੇ ਕਿਨਾਰੇ ਅੱਧੀ ਸਦੀ ਭਜਨ ਕੀਤਾ। ਤਾਂ ਇਹਨਾਂ ਦੀ ਕਠਿਨ ਤਪੱਸਿਆ ਦੇਖ ਕੇ ਆਦਮਖੋਰ ਖੂੰਖਾਰ ਪਠਾਨ ਵੀ ਝੁਕ ਗਏ ਅਤੇ ਬੇਅੰਤ ਹਿੰਦੂ ਅਤੇ ਮੁਸਲਮਾਨ ਆਪ ਜੀ ਤੋਂ ਵਰਸਾਏ ਗਏ। ਇਹਨਾਂ ਦੀ ਸੰਗਤ ਕਰਕੇ ਪੂਰਨ ਬ੍ਰਹਮ ਗਿਆਨੀ ਸੌ ਮਹਾਂਪੁਰਸ਼ ਹੋਏ। ਦੋ ਸਾਲ ਪਹਿਲਾਂ ਦੱਸ ਕੇ ਆਪਣੀ ਜਗ੍ਹਾ ਤੇ ਬ੍ਰਹਮ ਗਿਆਨੀ ਬਾਬਾ ਆਇਆ ਸਿੰਘ ਜੀ ਨੂੰ ਅਸਥਾਪਨ ਕਰਕੇ ਸੈਦੂ ਨਗਰ ਜੋਤੀ ਜੋਤ ਸਮਾਏ। ਸਰੀਰ ਨੂੰ ਬਕਸੇ ਵਿੱਚ ਬੰਦ ਕਰਕੇ ਜਲ ਪ੍ਰਵਾਹ ਕਰ ਦਿੱਤਾ ਗਿਆ। ਬ੍ਰਹਮ ਗਿਆਨੀ ਸੰਤ ਬਾਬਾ ਆਇਆ ਸਿੰਘ ਜੀ ਨੇ ਸੋਲਾਂ ਸਾਲ ਅਸਥਾਨ ਦੀ ਸੇਵਾ ਸੰਭਾਲ ਕੇ ਬੇਅੰਤ ਹੀ ਜੀਵਾਂ ਦਾ ਭਲਾ ਕੀਤਾ। ਸੰਤ ਬਾਬਾ ਆਇਆ ਸਿੰਘ ਜੀ। ਬ੍ਰਹਮ ਗਿਆਨੀ ਸੰਤ ਬਾਬਾ ਆਇਆ ਸਿੰਘ ਜੀ ਦਾ ਜਨਮ ਪਿਸ਼ੌਰ ਦੇ ਇਲਾਕੇ ਸਾਮੋ ਜਾਈ ਮਾਮੋ ਜਾਈ ਨਗਰ ਵਿੱਚ ਬਾਬਾ ਰਾਮੂ ਸ਼ਾਹ ਦੇ ਘਰ ਬਿਕਰਮੀ ਉੱਨੀ ਸੌ ਪੰਜ ਤੇ ਈਸਵੀ ਅਠਾਰਾਂ ਸੌ ਬਾਹਠ ਨੂੰ ਮਾਤਾ ਚਤਰ ਕੌਰ ਜੀ ਦੀ ਸ੍ਰੇਸ਼ਟ ਕੁੱਖ ਤੋਂ ਆਇਆ। ਛੋਟੀ ਅਵਸਥਾ ਵਿੱਚ ਆਪ ਬ੍ਰਹਮ ਗਿਆਨੀ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਚਰਨਾਂ ਵਿੱਚ ਪੁੱਜ ਗਏ ਸਨ।
ਸੰਤ ਜੀ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੂੰ ਫੌਜ ਦੀ ਨੌਕਰੀ ਕਰਦਿਆਂ ਤਿੰਨ ਸਾਲ ਬਤੀਤ ਹੋ ਗਏ। ਇਤਨੇ ਅਰਸੇ ਵਿੱਚ ਇਮਾਨਦਾਰੀ ਨਾਲ ਡਿਊਟੀ ਕਰਦਿਆਂ ਆਪਣੇ ਅਫਸਰਾਂ ਤੇ ਫੌਜੀ ਜਵਾਨਾਂ ਦਾ ਮਨ ਜਿੱਤ ਲਿਆ। ਸਾਰੇ ਆਪ ਜੀ ਦਾ ਸਤਿਕਾਰ ਕਰਦੇ ਸਨ। ਆਪ ਜੀ ਦਾ ਪਹਿਲਾਂ ਤੋਂ ਹੀ ਨਿਯਮ ਸੀ ਕਿ ਹਰ ਇੱਕ ਨਾਲ ਪਿਆਰ ਕਰਨਾ, ਘੱਟ ਬੋਲਣਾ, ਇਕਾਂਤ ਰਹਿਣਾ, ਸਵਖਤੇ ਹੀ ਇਸ਼ਨਾਨ ਕਰਕੇ ਗੁਰਬਾਣੀ ਦੇ ਨਿਤਨੇਮ ਨੂੰ ਕਰਨਾ, ਜੋ ਸਿੱਖ ਪਲਟਨ ਵਿੱਚ ਰੰਗਰੂਟੀ ਤੋਂ ਬਾਅਦ ਆਪੋ ਆਪਣੇ ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ। ਸਾਰੀਆਂ ਕੌਮਾਂ ਦੇ ਧਾਰਮਿਕ ਆਗੂ ਜਿਵੇਂ ਕਾਜੀ, ਬ੍ਰਾਹਮਣ ਤੇ ਗ੍ਰੰਥੀ ਸਿੰਘ ਜੀ ਦੱਸਦੇ ਅਤੇ ਸਿੱਖ ਜਵਾਨਾਂ ਨੂੰ ਅੰਮ੍ਰਿਤ ਪਾਨ ਵੀ ਕਰਾਇਆ ਜਾਂਦਾ। ਅੰਮ੍ਰਿਤ ਛਕਾਉਣ ਸਮੇਂ ਜੋ ਪੰਜ ਬਾਣੀਆਂ ਦਾ ਪਾਠ ਜਾਂ ਮੂਲ ਮੰਤਰ ਅਤੇ ਗੁਰਮੰਤਰ ਦੱਸਿਆ ਜਾਂਦਾ, ਉਸ ਦਾ ਜਾਪ ਕਰਦੇ। ਆਪ ਜੀ ਦਾ ਸਵਖਤੇ ਜਾਗਣਾ ਦੇਖ ਕੇ ਸਾਰੇ ਅਫਸਰ ਤੇ ਮਿਲਟਰੀ ਦੇ ਜਵਾਨ ਸਤਿਕਾਰ ਕਰਦੇ। ਕਈ ਤਾਂ ਆਪ ਜੀ ਨੂੰ ਭਾਈ ਜਵਾਲਾ ਸਿੰਘ ਤੇ ਕਈ ਸੰਤ ਜਵਾਲਾ ਸਿੰਘ ਜੀ ਵੀ ਕਹਿ ਕੇ ਬੁਲਾਉਂਦੇ। ਰਾਵਲਪਿੰਡੀ ਦਾ ਸਾਰਾ ਇਲਾਕਾ ਹੋਤੀ ਮਰਦਾਨ ਵਾਲੇ ਬ੍ਰਹਮ ਗਿਆਨੀ ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀ ਦਾ ਪ੍ਰੇਮੀ ਤੇ ਸਤਸੰਗੀ ਸੀ। ਛੁੱਟੀ ਵਾਲੇ ਦਿਨ ਸਿੱਖ ਪਲਟਨਾਂ ਦਰਸ਼ਨਾਂ ਵਾਸਤੇ ਡੇਰੇ ਜਾਂਦੀਆਂ। ਛੋਟੇ ਤੋਂ ਵੱਡੇ ਅਫਸਰਾਂ ਤੱਕ ਹੱਥੀਂ ਲੰਗਰ ਦੀ ਸੇਵਾ ਕਰਦੇ। ਸ਼ਨੀਵਾਰ ਸਵੇਰੇ ਜਾਣਾ, ਸਾਰਾ ਦਿਨ ਸੇਵਾ ਕਰਨੀ, ਰਾਤ ਠਹਿਰ ਕੇ ਐਤਵਾਰ ਸ਼ਾਮ ਨੂੰ ਸਾਹਿਬਾਂ ਦੀਆਂ ਖੁਸ਼ੀਆਂ ਤੇ ਪ੍ਰਸਾਦ ਲੈ ਕੇ ਵੱਡੇ ਮਹਾਂਪੁਰਸ਼ਾਂ ਬ੍ਰਹਮ ਗਿਆਨੀ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਹੀ ਇਹ ਚਾਲ ਬਣੀ ਰਹੀ। ਉਹਨਾਂ ਤੋਂ ਬਾਅਦ ਬ੍ਰਹਮ ਗਿਆਨੀ ਸੰਤ ਆਇਆ ਸਿੰਘ ਜੀ ਮਹਾਰਾਜ ਦੇ ਸਮੇਂ ਉਹੀ ਇਲਾਹੀ ਜੋਤ ਜਾਣ ਕੇ ਆਮ ਸੰਗਤਾਂ ਤੇ ਫੌਜੀ ਹਾਜ਼ਰੀਆਂ ਭਰਦੇ। ਭਾਵੇਂ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਵੀ ਇਹਨਾਂ ਤਿੰਨ ਸਾਲਾਂ ਵਿੱਚ ਕਈ ਵਾਰ ਫੌਜੀਆਂ ਨਾਲ ਦਰਸ਼ਨ ਕਰਨ ਹੋਤੀ ਡੇਰੇ ਪੁੱਜੇ, ਪਰ ਅੱਜ ਤਾਂ ਮਿਹਰਾਂ ਦੇ ਸਾਈਂ ਨੇ ਉਚੇਰੀ ਕਿਰਪਾ ਕਰਕੇ ਇਹਨਾਂ ਦੇ ਅਫਸਰ ਨੂੰ ਆਖਿਆ ਕਿ ਤੁਹਾਡੀ ਕਮਾਨ ਹੇਠ ਪੈਂਤੀ ਸਿੱਖ ਪਲਟਨ ਵਿੱਚ ਇੱਕ ਜਵਾਲਾ ਸਿੰਘ ਨਾਮ ਦਾ ਜਵਾਨ ਹੈ, ਉਸ ਨੂੰ ਨਾਲ ਲੈ ਕੇ ਆਉਣਾ। ਸ਼ਨੀਵਾਰ ਨੂੰ ਆਪ ਜੀ ਸੂਬੇਦਾਰ ਮੇਜਰ ਨਾਲ ਹੋਤੀ ਡੇਰੇ ਪੁੱਜੇ, ਪ੍ਰਸ਼ਾਦ ਪਾਣੀ ਛਕਿਆ, ਰਾਤ ਠਹਿਰੇ। ਸਵੇਰੇ ਐਤਵਾਰ ਨੂੰ ਚਾਰ ਵਜੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਸੰਤਾਂ ਪਾਸ ਪੁੱਜ ਗਏ। ਸੰਤਾਂ ਨੇ ਆਪ ਜੀ ਨੂੰ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਪਾਨ ਕਰਾਇਆ ਅਤੇ ਬ੍ਰਹਮ ਗਿਆਨੀ ਸੰਤ ਬਾਬਾ ਆਇਆ ਸਿੰਘ ਜੀ ਮਹਾਰਾਜ ਨੇ ਦਿਵ ਦ੍ਰਿਸ਼ਟੀ ਪਾ ਕੇ ਇੱਕ ਫੌਜੀ ਜਵਾਨ ਦੀ ਕਾਇਆ ਪਲਟ ਦਿੱਤੀ, ਕੱਚ ਤੋਂ ਸੋਨਾ ਬਣਾ ਦਿੱਤਾ। ਪਿਛਲੇ ਸੰਸਕਾਰ ਬਲੀ ਸਨ, ਸਮੱਗਰੀ ਤਿਆਰ ਸੀ, ਦ੍ਰਿਸ਼ਟੀ ਪੈਣ ਦੀ ਲੋੜ ਸੀ, ਜਿਵੇਂ ਦੀਵੇ ਵਿੱਚ ਤੇਲ ਬੱਤੀ ਕਾਇਮ ਹੋਵੇ, ਸੀਖ ਲਗਾ ਕੇ ਪ੍ਰਕਾਸ਼ ਹੋ ਜਾਂਦਾ ਹੈ। ਨਾਲ ਆਖਿਆ, ਸਾਰਾ ਸੰਸਾਰ ਆਪਣਾ ਰੂਪ ਦੇਖਣਾ।
ਸਾਵਧਾਨ ਹੋ ਕੇ ਨਾਮ ਵਿੱਚ ਜੁੜਨਾ। ਨਾਮ ਤੋਂ ਖਾਲੀ ਸਵਾਸ ਤਾਂ ਲੁਹਾਰ ਦੀ ਖਲ ਵਿੱਚ ਫੂਕਣੀ ਦੇ ਸਮਾਨ ਹੈ। ਕਿਸੇ ਮਤ ਮਤੰਤਰ ਤੇ ਤਰਕ ਨਹੀਂ ਕਰਨੀ। ਸ਼ਰਧਾ ਆਪਣੇ ਇਸ਼ਟ ਅਤੇ ਗੁਰਪੀਰਾਂ ਤੇ ਰੱਖਣੀ। ਖੰਡਨ ਦੂਜਿਆਂ ਦਾ ਵੀ ਨਹੀਂ ਕਰਨਾ। ਭਾਵੇਂ ਪੁੱਤਰ ਨੇ ਆਪਣੇ ਪਿਓ ਦੀ ਜਾਇਦਾਦ ਦਾ ਮਾਲਕ ਬਣਨਾ ਹੈ, ਪਰ ਝਗੜਾ ਤਾਇਆਂ ਚਾਚਿਆਂ ਨਾਲ ਵੀ ਨਹੀਂ ਕਰਨਾ। ਰਿੱਧੀਆਂ ਸਿੱਧੀਆਂ ਆਉਣਗੀਆਂ, ਪਰ ਇਹਨਾਂ ਦਾ ਆਦਰ ਨਹੀਂ ਕਰਨਾ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭੂ ਦੀ ਭਗਤੀ ਵਿੱਚ ਰਿੱਧੀਆਂ ਸਿੱਧੀਆਂ ਰੁਕਾਵਟ ਪਾਉਂਦੀਆਂ ਹਨ। ਕਈ ਤਾਂ ਇਹਨਾਂ ਵਿੱਚ ਹੀ ਫਸ ਜਾਂਦੇ ਨੇ ਅਤੇ ਕਈ ਸੂਰਬੀਰ ਬਲੀ ਮਹਾਂਪੁਰਸ਼ ਇਹਨਾਂ ਨੂੰ ਲਤਾੜ ਕੇ ਅੱਗੇ ਲੱਗ ਜਾਂਦੇ ਹਨ। ਰਿੱਧ ਸਿੱਧ ਨਾਵੈ ਕੀ ਦਾਸੀ। ਸਿਮਰਨ ਵਿੱਚ ਦੋ ਚੀਜ਼ਾਂ ਜ਼ਰੂਰ ਆਉਂਦੀਆਂ ਹਨ। ਪਹਿਲਾਂ ਰਿੱਧੀਆਂ ਸਿੱਧੀਆਂ, ਮਾਨ ਪ੍ਰਤਿਸ਼ਠਾ ਵਿੱਚ ਦੁਨਿਆਵੀ ਪਦਾਰਥ, ਉਸ ਤੋਂ ਬਾਅਦ ਬ੍ਰਹਮ ਗਿਆਨ। ਜੜ ਚੇਤਨ ਦੋ ਪ੍ਰਕਾਰ ਦੀ ਮਾਇਆ ਤੋਂ ਇਲਾਵਾ ਇਹ ਸੂਖਮ ਮਾਇਆ ਹੈ। ਇਸ ਦਾ ਤਿਆਗਣਾ ਬੜਾ ਕਠਿਨ ਹੈ। ਇਹ ਦੁਨੀਆ ਦੀ ਮਾਨ ਵਡਿਆਈ ਬੜੀ ਪ੍ਰਬਲ ਹੈ। ਕਬੀਰ ਮਾਇਆ ਤਜੀ ਤਾ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨ ਵਰ ਗਲੇ, ਮਾਨ ਸਭੈ ਕੋ ਖਾਏ। ਕਿਸੇ ਤੋਂ ਹੱਥ ਅੱਡ ਕੇ ਕੁਝ ਮੰਗਣਾ ਨਹੀਂ। ਸਾਧੂ ਦੇ ਦਰ ਤੋਂ ਚੱਕਰਵਰਤੀ ਬਾਦਸ਼ਾਹ ਵੀ ਆ ਕੇ ਮੰਗਦੇ ਹਨ। ਕਿਸੇ ਦੂਜੇ ਨੂੰ ਦੇਣ ਵਾਸਤੇ ਹੱਥ ਉੱਚਾ ਰਹੇ, ਕਿਸੇ ਅੱਗੇ ਮੰਗਣ ਵਾਸਤੇ ਨੀਵਾਂ ਨਹੀਂ ਕਰਨਾ। ਤਬ ਲਗ ਹੈ ਗੁਣ ਗੋਰਤਾ, ਜਬ ਲਗ ਕਹੈ ਨਾ ਦੇਹ, ਦੇਹ ਕਹੇ ਤੋ ਖੇਹ ਸਭ, ਗੁਣ ਗੌਰਵ ਪਿੱਠ ਦੇਹ। ਪਸ਼ੂ ਪਸ਼ੂ ਪਾਸੋਂ ਨਹੀਂ ਮੰਗਦਾ, ਇਨਸਾਨ ਹੋ ਕੇ ਕਿਸੇ ਅੱਗੇ ਹੱਥ ਅੱਡਣੇ ਨਹੀਂ ਚਾਹੀਦੇ। ਹੋਰ ਵੀ ਬਹੁਤ ਸਾਰੇ ਬਚਨ ਕਹੇ ਅਤੇ ਕਿਰਪਾ ਕੀਤੀ। ਨਾਮ ਦੀ ਰੰਗਤ ਚੜ੍ਹ ਗਈ, ਸੰਸਾਰ ਹਰੀ ਦਾ ਰੂਪ ਨਜ਼ਰ ਆਇਆ। ਨਦੀ ਦੇ ਕਿਨਾਰੇ ਜੰਗਲ ਵੱਲ ਜਾ ਕੇ ਵਸਤਰ ਉਤਾਰ ਕੇ ਸਮਾਧੀ ਵਿੱਚ ਜੁੜ ਬੈਠੇ। ਸ਼ਾਮ ਨੂੰ ਸੂਬੇਦਾਰ ਮੇਜਰ ਨੇ ਨਾਲ ਦੇ ਸਾਥੀਆਂ ਦੀ ਗਿਣਤੀ ਕੀਤੀ। ਸੰਤ ਜਵਾਲਾ ਸਿੰਘ ਜੀ ਨਹੀਂ ਸਨ। ਬ੍ਰਹਮ ਗਿਆਨੀ ਬਾਬਾ ਆਇਆ ਸਿੰਘ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਜਵਾਲਾ ਸਿੰਘ ਜੀ ਪਲਟਨ ਵਿੱਚ ਨਹੀਂ ਹਨ। ਬਚਨ ਕੀਤਾ, ਕਲਪਾਣੀ ਕਿਨਾਰੇ ਵਸਤਰ ਉਤਾਰ ਕੇ ਸਿਮਰਨ ਵਿੱਚ ਬੈਠੇ ਹਨ। ਸਾਡਾ ਨਾਮ ਲੈ ਕੇ ਬੁਲਾਓ ਕਿ ਵਸਤਰ ਪਹਿਨ ਕੇ ਛੇਤੀ ਆ ਜਾਓ। ਮਹਾਰਾਜ ਦਾ ਨਾਮ ਲਿਆ, ਵਸਤਰ ਪਹਿਨ ਕੇ ਆਏ। ਬਾਬਾ ਜੀ ਨੇ ਕਿਹਾ, ਤੁਸੀਂ ਵਸਤਰ ਕਿਉਂ ਉਤਾਰੇ? ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਨੇ ਕਿਹਾ ਕਿਸੇ ਤੋਂ ਮੰਗਣਾ ਨਹੀਂ।
ਜੀਰਨ ਪੁਰਾਣਾ ਹੋਣ ਤੇ ਫਿਰ ਮੰਗਣੇ ਪੈਣਗੇ। ਬਚਨ ਕੀਤਾ ਸੀ ਤਾਂ ਕਿਹਾ ਸੀ ਤੁਹਾਨੂੰ ਕਿਸੇ ਪਾਸੋਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਆਪਣੇ ਆਪ ਹੀ ਵਧੇਰੇ ਪਦਾਰਥ ਆ ਜਾਣਗੇ, ਤੁਸੀਂ ਦੂਜਿਆਂ ਦਾ ਨੰਗ ਢੱਕਿਆ ਕਰੋਗੇ। ਸਾਧੂ ਤਾਂ ਆਪ ਦਾਤਾ ਹੈ, ਸੰਤਨ ਬਿਨ ਅਵਰ ਨਾ ਦਾਤਾ ਬੀਆ। ਜਾਓ ਪਲਟਨ ਵਿੱਚ ਹਾਜ਼ਰ ਹੋਵੋ। ਬਚਨ ਮੰਨ ਕੇ ਆਪਣੇ ਸਾਥੀਆਂ ਸਮੇਤ ਛਾਉਣੀ ਵਿੱਚ ਆ ਗਏ। ਕਾਫੀ ਸਮਾਂ ਇਮਾਨਦਾਰੀ ਨਾਲ ਨੌਕਰੀ ਕੀਤੀ। ਜਦੋਂ ਤਿੰਨ ਸਾਲ ਨੌਕਰੀ ਕੀਤੀ, ਪਰਾਈ ਅਧੀਨਗੀ ਦਾ ਦੁੱਖ ਮਹਿਸੂਸ ਹੋਣ ਲੱਗਾ। ਵਰਦੀ ਪਾਉਣੀ, ਨੌਕਰੀ ਤੇ ਹਾਜ਼ਰ ਹੋਣਾ ਮੁਸ਼ਕਲ ਸਮਝਦੇ ਸਨ। ਇਸ ਕਰਕੇ ਨਾਮ ਕਟਾਉਣ ਦੀ ਵਿਚਾਰ ਕੀਤੀ। ਅਫਸਰ ਪਾਸ ਬੇਨਤੀ ਕੀਤੀ, ਪਰ ਉਹਨਾਂ ਦਿਨਾਂ ਵਿੱਚ ਇਹਨਾਂ ਦੀ ਪਲਟਨ ਨੇ ਜੰਗ ਵਿੱਚ ਜਾਣਾ ਸੀ, ਜਿਸ ਕਰਕੇ ਕੁਝ ਸਮੇਂ ਲਈ ਰੁਕ ਗਏ। ਉੱਨੀ ਸੌ ਚੌਦਾਂ ਦੀ ਜੰਗ ਜੋ ਜਰਮਨ ਤੇ ਮਿਸਰ ਆਦਿਕ ਦੇਸ਼ਾਂ ਨਾਲ ਹੋਈ, ਬੜੀ ਪ੍ਰਸਿੱਧ ਸੀ। ਰਾਵਲਪਿੰਡੀ ਤੋਂ ਪਿਸ਼ੌਰ ਤੱਕ ਦਾ ਇਲਾਕਾ, ਜਿਨ੍ਹਾਂ ਵਿੱਚ ਸਿੱਖ ਪਲਟਨਾਂ ਨੂੰ ਜੰਗ ਜੂਝ ਬਹਾਦਰ ਕੌਮ ਜਾਣ ਕੇ ਅੰਗਰੇਜ਼ ਵੀ ਮਾਣ ਕਰਦੇ ਸੀ। ਭਾਵੇਂ ਹੋਰ ਵੀ ਭਾਰਤੀ ਫੌਜਾਂ ਸਨ, ਪਰ ਸਿੱਖਾਂ ਉੱਪਰ ਵਧੇਰੇ ਜ਼ੋਰ ਸੀ। ਸੰਤ ਜੀ ਮਹਾਰਾਜ ਨੂੰ ਜੰਗ ਵਿੱਚ ਜਾਣ ਦੀ ਬ੍ਰਹਮ ਗਿਆਨੀ ਬਾਬਾ ਆਇਆ ਸਿੰਘ ਜੀ ਨੇ ਆਗਿਆ ਕੀਤੀ। ਇਹਨਾਂ ਦੇ ਸਾਥੀ ਪਲਟਨਾਂ ਦੇ ਜਵਾਨਾਂ ਨੂੰ ਬੜੀ ਪ੍ਰਸੰਨਤਾ ਹੋਈ। ਉੱਨੀ ਸੌ ਪੰਦਰਾਂ ਦੇ ਜਨਵਰੀ ਮਹੀਨੇ ਦੇ ਸੌ ਸਿੰਘਾਂ ਦਾ ਜਥਾ, ਜਿਨ੍ਹਾਂ ਵਿੱਚ ਸੰਤ ਜੀ ਮਹਾਰਾਜ ਵੀ ਸਨ, ਰਾਵਲਪਿੰਡੀ ਤੋਂ ਬੰਬੇ ਦੀ ਬੰਦਰਗਾਹ ਤੇ ਪੁੱਜੇ। ਇੱਕ ਹਫ਼ਤਾ ਠਹਿਰ ਕੇ ਇੱਥੋਂ ਰਾਸ਼ਨ ਵਾਲੇ ਜਹਾਜ਼ ਵਿੱਚ ਜੋ ਜੰਗੀ ਸਮਾਨ ਦਾ ਭਰਿਆ ਸੀ, ਸੰਤ ਜੀ ਜਹਾਜ਼ ਤੇ ਸਵਾਰ ਹੋ ਗਏ। ਜਹਾਜ਼ ਦੋ ਹਫ਼ਤੇ ਪਾਣੀ ਵਿੱਚ ਚੱਲਦਾ ਰਿਹਾ। ਉਪਰੰਤ ਵੀਹ ਦਿਨਾਂ ਤੋਂ ਬਾਅਦ ਫਰਾਂਸ ਦੇ ਸ਼ਹਿਰ ਮਾਰਸ਼ਲ ਬੰਦਰਗਾਹ ਤੇ ਜਾ ਲੱਗਾ। ਇੱਥੋਂ ਮਾਰਸ਼ਲ ਤੋਂ ਰੈਸਟ ਕੈਂਪ ਵਿੱਚ ਪਹੁੰਚੇ। ਕੁਝ ਦਿਨ ਠਹਿਰੇ, ਪਰ ਆਪਣੇ ਪੰਜਾਬ ਵਾਲਾ ਨਿਤਨੇਮ, ਭਜਨ ਸਿਮਰਨ ਤੇ ਅੰਮ੍ਰਿਤ ਵੇਲੇ ਦਾ ਜਾਗਣਾ ਉਸੇ ਤਰ੍ਹਾਂ ਜਾਰੀ ਰੱਖਿਆ। ਭਾਵੇਂ ਬਰਫਾਨੀ ਇਲਾਕਾ ਹੋਣ ਕਰਕੇ ਸਰਦੀ ਦਾ ਬਹੁਤ ਜ਼ੋਰ ਸੀ, ਪਰ ਆਪ ਜੀ ਫੌਜ ਦੀ ਗਿਣਤੀ ਤੋਂ ਬਾਅਦ ਦਸ ਵਜੇ ਖੱਦਰ ਦੀ ਚਾਦਰ ਲੈ ਕੇ ਜੰਗਲ ਵਿੱਚ ਚਲੇ ਜਾਂਦੇ ਤੇ ਇੱਥੋਂ ਚਾਰ ਵਜੇ ਵਾਪਸ ਆਉਂਦੇ। ਦਿਨੇ ਹੋਰ ਫੌਜੀਆਂ ਸਮੇਤ ਡਿਊਟੀ ਤੇ ਸ਼ਾਮਲ ਹੋ ਜਾਂਦੇ। ਜੰਗ ਵਿੱਚ ਜ਼ਖਮੀ ਹੋਏ ਫੌਜੀਆਂ ਨੂੰ ਵੀ ਇੱਥੇ ਹੀ ਠਹਿਰਾਇਆ ਜਾਂਦਾ। ਸੰਤ ਭਗਤ ਸਿੰਘ ਜੀ ਵੀ ਜ਼ਖਮੀ ਹੋਏ ਇੱਥੇ ਠਹਿਰੇ ਸਨ, ਜਿਨ੍ਹਾਂ ਦੀ ਉਮਰ ਪੱਚੀ ਤੀਹ ਸਾਲ ਦੀ ਸੀ ਅਤੇ ਛੱਬੀ ਸਿੱਖ ਪਲਟਨ ਦੇ ਪੰਜਾਬੀ ਜੋ ਬ੍ਰਹਮ ਗਿਆਨੀ ਬਾਬਾ ਆਇਆ ਸਿੰਘ ਜੀ ਮਹਾਰਾਜ ਦੇ ਉਪਦੇਸ਼ੀ ਸਨ। ਪਤਾ ਲੱਗਣ ਤੇ ਸੰਤ ਜੀ ਮਹਾਰਾਜ ਨੂੰ ਮਿਲੇ, ਪਰਸਪਰ ਬੜਾ ਪਿਆਰ ਕੀਤਾ, ਇੱਕ ਦੂਜੇ ਨੂੰ ਨੇੜੇ ਹੋ ਕੇ ਨਮਸਕਾਰ ਕੀਤੀ। ਇਸੇ ਹੀ ਜਗ੍ਹਾ ਸੰਤ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲਿਆਂ ਨੇ ਸੰਤਾਂ ਦੇ ਦਰਸ਼ਨ ਕੀਤੇ, ਜਿਨ੍ਹਾਂ ਦੇ ਨਾਲ ਸੰਤ ਨਿਰੰਜਨ ਸਿੰਘ ਜੀ ਮੋਹੀ ਵਾਲੇ ਵੀ ਸਨ।
ਕੋਤਲ ਮਾਰੇ ਮੋਰਚੇ ਵਿੱਚ ਜੋ ਦੁਸ਼ਮਣ ਨਾਲ ਲੜਾਈ ਦਾ ਬਹੁਤ ਜ਼ੋਰ ਸੀ, ਫਿਰ ਭਾਰਤ ਤੋਂ ਸਿੱਖ ਫੌਜੀ ਹੋਰ ਭਰਤੀ ਕੀਤੇ। ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਪਲਟਨ ਵਿੱਚ ਸ਼ਾਮਲ ਸਨ। ਕੁਝ ਦਿਨਾਂ ਦੀ ਰੈਸਟ ਤੋਂ ਬਾਅਦ ਉਹ ਪਲਟਨ ਵਿੱਚ ਆ ਗਏ। ਫਤਿਹ ਕਰਨਾ ਬਹੁਤ ਔਖਾ ਸੀ। ਜਦੋਂ ਅਗਲੇ ਜਵਾਨ ਮਾਰੇ ਗਏ, ਕੁਝ ਜ਼ਖਮੀ ਹੋਏ, ਪਿੱਛੇ ਰੈਸਟ ਕੈਂਪ ਵਿੱਚ ਆ ਗਏ। ਫਿਰ ਭਰਤੀ ਨਵੇਂ ਸਿੱਖ ਫੌਜੀ ਅੱਗੇ ਭੇਜਣ ਵਾਸਤੇ ਤਿਆਰ ਕੀਤੇ। ਕੁਝ ਦਿਨਾਂ ਦੀ ਰੈਸਟ ਤੋਂ ਬਾਅਦ ਇਹ ਪਲਟਨ ਅਜੇ ਤੀਹ ਚਾਲੀ ਮੀਲ ਜੂਹੀ ਤੋਂ ਦੂਰ ਸੀ ਕਿ ਅਗਲੀਆਂ ਫੌਜਾਂ ਨੂੰ ਦੁਸ਼ਮਣ ਦਾ ਘੇਰਾ ਪੈ ਗਿਆ। ਫਿਰ ਜਿੱਥੇ ਵੀ ਕੋਈ ਸੀ ਉੱਥੇ ਹੀ ਰੁਕ ਗਿਆ। ਸਿੱਖ ਪਲਟਨ ਦਾ ਕੈਂਪ ਮਿਸਰ ਸ਼ਹਿਰ ਦੇ ਜਰੂਸਲਮ ਦਜਲਾ ਦਰਿਆ ਦੇ ਵੀ ਨੇੜੇ ਸੀ। ਦਰਿਆ ਦੇ ਦੂਜੇ ਪਾਸੇ ਇੱਕ ਬ੍ਰਿਗੇਡ ਦਾ ਕੈਂਪ ਸੀ, ਜਿਸ ਸਫਰ ਸੇਵਾ ਦੇ ਰਸਾਲੇ ਵਿੱਚ ਸੰਤ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ ਸਨ। ਪਤਾ ਲੱਗਣ ਤੇ ਰਾਤੀਂ ਸੁੱਕੇ ਵਸਤਰ ਸਿਰ ਤੇ ਬੰਨ੍ਹ ਕੇ ਦਰਿਆ ਨੂੰ ਪਾਰ ਕਰ ਸੰਤ ਮੱਘਰ ਸਿੰਘ ਜੀ ਮਹਾਰਾਜ ਦੇ ਦਰਸ਼ਨਾਂ ਨੂੰ ਗਏ। ਪਰਸਪਰ ਨਮਸਕਾਰ ਕਰਨ ਤੋਂ ਬਾਅਦ ਬੜੇ ਪਿਆਰ ਨਾਲ ਮਿਲੇ, ਪਰਮਾਰਥੀ ਬਚਨ ਕੀਤੇ। ਫਿਰ ਉਸੇ ਤਰ੍ਹਾਂ ਦਰਿਆ ਪਾਰ ਸੰਤ ਮੱਘਰ ਸਿੰਘ ਜੀ ਆਪਣੇ ਆਸਣ ਤੇ ਕੁਝ ਸਮਾਂ ਆ ਬਿਰਾਜੇ। ਨਾਮ ਨੂੰ ਜਹਾਜ਼ ਬਣਾ ਕੇ ਸਾਗਰ ਮੈਂ ਬੋਹਿਥ ਪਾਇਓ ਹਰਿ ਨਾਨਕ ਕਰੀ ਕਿਰਪਾ ਕਿਰਪਾਲੇ। ਉਸ ਜਗ੍ਹਾ ਸੰਤ ਮੇਹਰ ਸਿੰਘ ਪੰਡੋਰੀ ਨਿੱਝਰਾਂ ਜ਼ਿਲ੍ਹਾ ਜਲੰਧਰ ਦੇ ਮਿਲੇ, ਜੋ ਬ੍ਰਹਮ ਗਿਆਨੀ ਸੰਤ ਬਾਬਾ ਆਇਆ ਸਿੰਘ ਜੀ ਦੇ ਸੇਵਕ ਸਨ। ਇਹਨਾਂ ਨੇ ਇੱਕ ਜੋਗੀ ਤੋਂ ਪ੍ਰਾਣਾਯਾਮ ਦਾ ਤਰੀਕਾ ਸਿੱਖਿਆ। ਜਦੋਂ ਸੰਤ ਮਹਾਰਾਜ ਨਾਲ ਮਿਲਾਪ ਹੋਇਆ, ਬਚਨ ਬਿਲਾਸ ਕਰਦਿਆਂ ਆਪ ਜੀ ਦਾ ਇਸ ਪਾਸੇ ਧਿਆਨ ਦਿਵਾਇਆ। ਆਪ ਜੀ ਤਾਂ ਸਹਿਜ ਯੋਗ ਜਾਂ ਭਗਤ ਯੋਗ ਅਥਵਾ ਗਿਆਨ ਯੋਗ ਨੂੰ ਹੀ ਮੁੱਖ ਮੰਨਦੇ ਸਨ, ਪਰ ਇਹਨਾਂ ਦੀ ਬੇਨਤੀ ਮੰਨ ਕੇ ਹਠ ਯੋਗ ਦੀ ਕਿਰਿਆ ਵੀ ਸਿੱਖ ਲਈ। ਨੌ ਦਸ ਮਹੀਨੇ ਦੋਨੋਂ ਮਹਾਂਪੁਰਸ਼ਾਂ ਨੂੰ ਪੈਰਿਸ ਵਿੱਚ ਇਕੱਠੇ ਰਹਿਣ ਦਾ ਮੌਕਾ ਮਿਲਿਆ। ਇਹ ਉੱਨੀ ਸੌ ਚੌਦਾਂ ਦੀ ਵੱਡੀ ਜੰਗ ਸੀ, ਕੁਝ ਅਹਿਦ ਨਾਮਿਆਂ ਨਾਲ ਖਤਮ ਹੋ ਗਈ। ਫਿਰ ਭਾਰਤੀ ਪਲਟਨਾਂ ਨੂੰ ਵਾਪਸ ਆਉਣ ਦੇ ਪੰਦਰਾਂ ਦਸੰਬਰ ਨੂੰ ਆਰਡਰ ਹੋਣ ਲੱਗ ਪਏ। ਸੰਤ ਮਹਾਰਾਜ ਜੀ ਦੀ ਪਲਟਨ ਨੂੰ ਵਾਪਸ ਆਉਣ ਦਾ ਹੁਕਮ ਹੋ ਗਿਆ। ਖੁਸ਼ੀਆਂ ਦੇ ਜੈਕਾਰੇ ਬੁਲਾਏ, ਦੀਪਮਾਲਾ ਕੀਤੀ। ਉੱਨੀ ਸੌ ਸੋਲਾਂ ਦੇ ਅਠਾਰਾਂ ਦਸੰਬਰ ਨੂੰ ਪਾਣੀ ਦੇ ਜਹਾਜ਼ ਵਿੱਚ ਸਵਾਰ ਹੋ ਗਏ। ਪੰਦਰਾਂ ਦਿਨਾਂ ਤੋਂ ਬਾਅਦ ਦੋ ਜਨਵਰੀ ਉੱਨੀ ਸੌ ਸਤਾਰਾਂ ਈਸਵੀ ਨੂੰ ਜਹਾਜ਼ ਬੰਬੇ ਬੰਦਰਗਾਹ ਤੇ ਆ ਗਿਆ ਅਤੇ ਜੋ ਜੋ ਫੌਜੀ ਜੰਗ ਸਮੇਂ ਦੂਸਰੀਆਂ ਪਲਟਨਾਂ ਵਿੱਚ ਗਏ, ਬਾਈ ਆਰਡਰ ਆਪੋ ਆਪਣੀ ਪਲਟਨ ਨੂੰ ਵਾਪਸ ਆ ਗਏ।
ਸੰਤ ਮਹਾਰਾਜ ਜੀ ਪੈਂਤੀ ਸਿੱਖ ਪਲਟਨ ਅਫਸਰਾਂ ਸਮੇਤ ਛਾਉਣੀ ਆ ਗਏ। ਦੂਜੇ ਦਿਨ ਫੌਜ ਦੇ ਅਫਸਰ ਤੋਂ ਛੁੱਟੀ ਲੈ ਕੇ ਹੋਤੀ ਮਰਦਾਨ ਪੁੱਜੇ। ਬ੍ਰਹਮ ਗਿਆਨੀ ਸੰਤ ਬਾਬਾ ਆਇਆ ਸਿੰਘ ਜੀ ਦੇ ਬਾਹਰ ਗੁਫਾ ਵਿੱਚ ਦਰਸ਼ਨ ਕੀਤੇ, ਨੇਤਰਾਂ ਦੇ ਹੰਝੂਆਂ ਨਾਲ ਚਰਨ ਗਿੱਲੇ ਕਰ ਦਿੱਤੇ, ਮਾਨੋ ਵਿਛੋੜੇ ਦੀ ਅਗਨੀ ਸ਼ਾਂਤ ਕਰ ਰਹੇ ਹੋਣ। ਸੰਤ ਬਾਬਾ ਆਇਆ ਜੀ ਨੇ ਪਿਆਰੇ ਸੇਵਕ ਨੂੰ ਘੁੱਟ ਕੇ ਛਾਤੀ ਨਾਲ ਲਾਇਆ, ਸੁਖ ਆਨੰਦ ਪੁੱਛੀ। ਆਪ ਜੀ ਨੇ ਹੱਥ ਜੋੜ ਕੇ ਸਾਰੀ ਵਾਰਤਾ ਦੱਸੀ ਅਤੇ ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ, ਜਿੱਥੇ ਜਿੱਥੇ ਗਏ, ਜਿਵੇਂ ਸੰਤ ਮੇਹਰ ਸਿੰਘ ਜੀ ਪਾਸੋਂ ਯੋਗ ਦੀ ਕਿਰਿਆ ਸਿੱਖੀ, ਮਹਾਂਪੁਰਸ਼ਾਂ ਨੂੰ ਬੇਨਤੀ ਕਰ ਦਿੱਤੀ। ਵੱਡੇ ਸਾਹਿਬ ਨੇ ਅਸੀਸਾਂ ਦਿੱਤੀਆਂ ਅਤੇ ਹਠ ਯੋਗ ਨਾਲ ਗੁਰੂ ਘਰ ਵਿੱਚ ਸਹਿਜੋਗ ਦੀ ਵਿਸ਼ੇਸ਼ਤਾ ਕਹੀ। ਆਪ ਵਾਪਸ ਛਾਉਣੀ ਵਿੱਚ ਆ ਗਏ।